ਇਹ ਭਾਜੀ ਅਸੀਂ ਇਹਨੂੰ ਸਾਨੂੰ ਕਿਸੇ ਦਾ ਫੋਨ ਗਿਆ ਸੀ 4:30, ਮਤਲਬ 4:20 ਤੇ ਆਪਾਂ ਇੱਥੇ ਆਏ ਆ ਤੇ ਅੱਗੇ ਆਣ ਕੇ ਦੇਖਿਆ ਥੱਲੇ ਮੂੰਹ ਭਾਰ ਪਿਆ ਦਾ ਸੀ ਤੇ ਜਿੱਦਾਂ ਹੀ ਦੇਖਿਆ ਤੇ ਅਸੀਂ ਉਹ ਪਤਾ ਲੱਗਾ ਸਾਨੂੰ ਵੀ ਇਹ ਨੌਸ਼ਹਿਰੇ ਪਿੰਡ ਦਾ ਮੁੰਡਾ ਕਿੰਦਰ ਆ ਤੇ ਅਸੀਂ ਫਿਰ ਉਹਨਾਂ ਦੇ ਘਰ ਜਾ ਕੇ ਇਤਲਾਹ ਦੇ ਕੇ ਤੇ ਉਹਨਾਂ ਨੂੰ ਫਿਰ ਐਂਬੂਲੈਂਸ 'ਚ ਭੇਜਿਆ ਗੁਰਦਾਸਪੁਰ।
ਜੀ।
108 ਤੇ ਵੀ ਫੋਨ ਕੀਤਾ ਤੇ 112 ਤੇ ਵੀ ਫੋਨ ਕਰਕੇ ਤੇ ਉਹਨਾਂ ਨੂੰ ਫੋਨ ਕਰਕੇ ਤੇ ਉਹਨਾਂ ਨੇ ਅੱਗੇ ਭੇਜਿਆ। ਇਹ ਵੀ ਕੋਈ ਕਹਿ ਨਹੀਂ ਸਕਦੇ, ਇੱਥੋਂ ਟਰਨ ਕਰਨ ਲੱਗਿਆ ਉਹਦੇ ਕੋਲ ਕੱਟਿਆ ਨਹੀਂ ਗਿਆ ਤੇ ਉਹ ਟਰੈਕਟਰ ਨਾਲੇ ਦੇ ਨਾਲ ਵੱਜ ਕੇ ਅਗਲਾ ਟਾਇਰ ਪਾਟਿਆ ਦਾ ਸੱਜੀ ਸਾਈਡ ਦਾ ਤੇ ਜਿੱਦਾਂ ਹੀ ਉਹ ਟਰੈਕਟਰ ਬੁੜਕ ਕੇ ਪਿਆ ਤੇ ਉਹ ਥੱਲੇ ਡਿੱਗ ਗਿਆ। ਟਰੈਕਟਰ ਦਾ ਅਗਲਾ ਟਾਇਰ ਲੰਘਿਆ ਤੇ ਪਿਛਲਾ ਟਾਹਲੀ ਦੇ ਅੱਟ ਲੱਗੀ ਦੀ ਉਹਨੂੰ ਪੂਰੀ ਤੇ ਟਰੈਕਟਰ ਬੰਦ ਹੋ ਗਿਆ। ਟਰੈਕਟਰ ਨਵਾਂ ਹੀ ਹੈ, ਡੇਢ ਕੁ ਮਹੀਨਾ ਹੋ ਗਿਆ ਉਹਨੂੰ ਨਵਾਂ ਕਢਾਏ ਨੂੰ ਤੇ ਵੀ ਉਹਨੂੰ ਵਿਚਾਰੇ ਨੇ ਕਿਸ਼ਤਾਂ ਤੇ ਲੈਦਾ, ਮਿਹਨਤੀ ਬੰਦਾ, ਜ਼ਮੀਨ ਵੀ ਥੋੜ੍ਹੀ ਹੈ ਤੇ ਬੱਚੇ ਛੋਟੇ ਛੋਟੇ ਨੇ, ਦੋ ਬੱਚੇ ਨੇ, ਬੇਟਾ ਬੇਟੀ, ਤੇ ਪਿਓ ਉਹਨਾਂ ਦਾ ਪਹਿਲਾਂ ਇੱਕ ਦੀ ਮਤਲਬ ਡੈਥ ਹੋ ਚੁੱਕੀ ਹੈ, ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ ਤੇ ਇਹ ਮਤਲਬ ਮਿਹਨਤ ਕਰਦਾ ਹੈ, ਆਪਣਾ ਟੱਬਰ ਘਰ ਮਤਲਬ ਤੋਰਿਆ ਦਾ ਸੀ ਤੇ ਬਟਾਲਾ ਮਿਲ ਤੋਂ ਗੰਨਾ ਲਾਹ ਕੇ ਆ ਰਹੇ ਵੀ ਕਿਸੇ ਦਾ ਕਿਰਾਏ ਤੇ।
ਫਾਦਰ ਦੀ ਡੈਥ ਹੋ
ਅਸੀਂ ਇਹ ਮੰਗ ਕਰਦੇ ਹਾਂ ਵੀ ਚਲੋ ਇਹਦੀ ਜੋ ਵੀ ਇਹ ਬੱਚਿਆਂ ਨੂੰ ਸਹੂਲਤ ਮਿਲੀ ਦਿੱਤੀ ਜਾਵੇ, ਜੋ ਵੀ ਕਾਰਵਾਈ ਬਣਦੀ ਹੈ ਮਿਲ ਵੱਲੋਂ, ਮੈਨੇਜਮੈਂਟ ਵੱਲੋਂ ਵੀ ਕੋਈ ਇਹਦੀ ਘਰ ਦੀ ਸਹਾਇਤਾ ਕੀਤੀ ਜਾਏ, ਬੱਚਿਆਂ ਦੀ ਕੋਈ ਦੇਖਭਾਲ ਕੀਤੀ ਜਾਏ।
ਜੋ ਕੋਈ
ਬਾਕੀ ਇਹ ਪਿੰਡ ਨੌਸ਼ਹਿਰਾ ਜੀ।
ਪਿੰਡ ਕਿਹੜਾ ਸੀਗਾ ਦੱਸੋ?
ਹਾਂਜੀ, ਕੁਲਵਿੰਦਰ ਸਿੰਘ ਸਾਡਾ ਸੋਹਣ ਸਿੰਘ ਸੀ ਤੇ ਬਟਾਲਾ ਮਿਲ ਚੋਂ ਆ ਰਿਹਾ ਵਿਚਾਰਾ, ਮਿਹਨਤ ਕਰਦਾ ਸੀ, ਆਪਣੇ ਜੀਅ ਪਾਲਦਾ ਸੀ ਤੇ ਪਤਾ ਨਹੀਂ ਅਚਾਨਕ ਕੀ ਬਣਿਆ ਰਾਤ ਇਹਦੇ ਨਾਲ ਕੀ ਨਹੀਂ, ਤੇ ਸਵੇਰੇ ਸਾਨੂੰ ਪਤਾ ਲੱਗਾ ਤੇ ਅਸੀਂ ਉੱਦਾਂ ਹੀ ਦੌੜੇ ਆਏ ਹਾਂ ਘਰੋਂ।
ਚਲੋ।
ਤੇ ਇਹੋ ਮੰਗ ਕਰਨੇ ਆ ਜੀ ਵੀ ਚਲੋ ਕੁਛ ਨਾ ਕੁਛ ਉਹਦੇ ਬੱਚਿਆਂ ਦਾ ਦੇਖਭਾਲ ਹੋਣੀ ਚਾਹੀਦੀ ਹੈ, ਕੁਛ ਨਾ ਕੁਛ ਉਹਨਾਂ ਨੂੰ ਜੋ ਵੀ ਹੈ, ਜੋ ਸਰਕਾਰਾਂ ਮਦਦ ਕਰ ਸਕਦੀਆਂ ਨੇ ਕੰਮ ਹੋਣੀ ਚਾਹੀਦੀ ਹੈ ਮਦਦ ਉਹਦੀ। ਮਿੱਲ 'ਚੋਂ ਆਇਆ ਕਰਦਾ ਸੀ, ਜੋ ਮਿੱਲ ਵਾਲਿਆਂ ਕੋਲ ਸਭ ਵੀ ਸੰਬੰਧ ਨਿਕਲਦਾ ਉਹ ਕੱਢਣਾ ਚਾਹੀਦਾ। ਉਹ ਇਹਦੇ ਵਾਸਤੇ ਵਿਚਾਰੇ ਵਾਸਤੇ ਥੋੜ੍ਹਾ ਬਹੁਤ ਜੋੜ ਜਾੜ ਕੇ ਜੱਤਾ ਕਰਕੇ ਉਹਦੇ ਭੋਗ ਭਾਗ ਤੇ ਘਰ ਆਣ ਕੇ ਦੇਣਾ ਚਾਹੀਦਾ ਉਹਨੂੰ, ਠੀਕ ਹੈ ਨਾ। ਉਹਦੇ ਮਹਿਸੂਸ 'ਤੇ ਵੀ ਆਉਣਾ ਚਾਹੀਦਾ, ਆਣ ਕੇ ਉਹਨਾਂ ਨੂੰ ਕੋਈ ਦਮ ਦਿਲਾਸਾ ਦੇਣਾ ਚਾਹੀਦਾ। ਹੋਰ ਅਸੀਂ ਕੀ ਮੰਗ ਕਰਨੀ? ਗਰੀਬ ਆਦਮੀ ਸੀ ਵਿਚਾਰਾ, ਮਿਹਨਤ ਕਰਦਾ, ਮਿਹਨਤ ਕਰਦੇ ਕਰਦੇ ਨੇ ਜੁਗਾੜ ਬਣਾਇਆ ਵਿਚਾਰੇ ਨੇ। ਟਰੈਕਟਰ ਨਵਾਂ ਹੀ ਲਿਆ, ਡੇਢ ਮਹੀਨਾ ਹੋਇਆ ਟਰੈਕਟਰ ਲਏ ਤੇ ਅਣਚੇਤੀ ਵਿਚਾਰਾ ਨੀਂਦ ਦਾ ਝੋਕਾ ਲੱਗਾ ਕਿਤੇ, ਮੇਰੇ ਹਿਸਾਬ ਨਾਲ ਨੀਂਦ ਦਾ ਹੀ ਝੋਕਾ ਲੱਗਾ ਤੇ ਝੋਕੇ ਦੇ ਨਾਲ ਹੀ ਵਿੱਚ ਹੋ ਗਿਆ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ।
ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.